ਹਾਂਜੀ ਦੋਸਤੋ, ਉਸ ਤੋਂ ਬਾਅਦ ਆ ਗਿਆ ਪ੍ਰੀਤ ਟਰੈਕਟਰ ਨੌਂ ਸੌ ਪਚਵੰਜਾ। ਇਹ ਵੀ ਟਰੈਕਟਰ ਓਕੇ ਆ, ਸਾਈਡ ਗੇਅਰ ਆ ਦੋਸਤੋ, ਦੇਖ ਸਕਦੇ ਨੇ। ਐਮ ਆਰ ਐਫ ਦੇ ਵੱਡੇ ਟਾਇਰ ਪਵਾਏ ਹੋਏ ਨੇ। ਬਾਈ ਜੀ, ਇਹ ਕਿੰਨਾ ਮਾਡਲ ਆ ਜੀ?
ਦੋ ਹਜ਼ਾਰ ਵੀਹ।
ਦੋ ਹਜ਼ਾਰ ਵੀਹ ਮਾਡਲ ਆ ਦੋਸਤੋ, ਦੇਖ ਸਕਦੇ ਹੋ। ਬਾਈ ਜੀ, ਇਹਦੀ ਡਿਮਾਂਡ?
ਇਹ ਤਿੰਨ ਸਪੀਡ ਹੈ ਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਏ।
ਤਿੰਨ ਸਪੀਡ ਆ, ਤਿੰਨ ਲੱਖ ਸੱਤਰ ਹਜ਼ਾਰ ਬਾਈ ਜੀ ਦੀ ਡਿਮਾਂਡ ਕਰਦੇ ਨੇ ਦੋਸਤੋ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਸਿਕੰਦਰ D I ਸੱਠ। ਬਾਈ ਜੀ, ਇਹ ਕਿੰਨਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆ ਸੱਜਣੋ।
ਤਿੰਨ ਸਪੀਡ ਹੈ ਇਹ ਵੀ।
ਤਿੰਨ ਸਪੀਡ ਆ ਇਹ ਵੀ। ਤੇ ਬਾਈ ਜੀ, ਇਹਦੀ ਕਿੰਨੀ ਡਿਮਾਂਡ ਆ ਜੀ?
ਇਹਦੀ ਪੰਜ ਪਚਾਸੀ ਜੀ।
ਪੰਜ ਲੱਖ ਪਚਾਸੀ ਹਜ਼ਾਰ ਦੋਸਤੋ ਇਹ ਟਰੈਕਟਰ ਦੀ ਡਿਮਾਂਡ ਕਰਦੇ ਨੇ ਬਾਈ ਜੀ, ਦੇਖ ਸਕਦੇ ਹੋ। ਇੰਜਨ ਗੇਅਰ ਦਾ ਓਕੇ ਆ ਸਰ?
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ ਦੋਸਤੋ।
ਤੇਰਾਂ ਸੌ ਘੰਟੇ ਚੱਲੇ।
ਤੇਰਾਂ ਸੌ ਘੰਟੇ ਚੱਲਿਆ ਪਿਆ।
ਬਾਈ ਮਾਡਲ ਹੈ C R D.
C R D ਬਾਈ ਮਾਡਲ ਦੋਸਤੋ, ਦੇਖ ਸਕਦੇ ਹੋ। ਟਾਇਰ ਨਵੇਂ ਪਏ ਨੇ ਦੋਸਤੋ। ਟਾਇਰ ਕਿੰਨੇ ਦੇ ਨੇ ਬਾਈ ਜੀ?
ਸੋਲਾਂ ਦੇ ਜੀ।
ਸੋਲਾਂ ਦੇ ਦੋਸਤੋ ਟਾਇਰ ਨੇ।
ਤਿੰਨ ਸਪੀਡ ਨੋਵੋ ਅਰਜਨ।
ਨੋਵੋ ਅਰਜਨ ਦੋਸਤੋ।
ਸੈਟਲ ਗੇਅਰ ਵਾਲਾ ਜੀ।
ਸੈਟਲ ਗੇਅਰ ਵਾਲਾ ਦੇਖ ਸਕਦੇ ਹੋ ਤੁਸੀਂ। ਅੱਛਾ, ਇਹਦੇ ਬਾਈ ਜੀ ਉਰੋਂ ਗੇਅਰ ਨੇ?
ਹਾਂਜੀ ਹਾਂਜੀ, ਇੱਥੋਂ ਸਾਰੇ ਅੱਗੇ ਪਿੱਛੇ ਹੋ। ਸੱਤ ਲੱਖ ਤੀਹ ਹਜ਼ਾਰ।
ਲੈ ਸੱਤ ਲੱਖ ਤੀਹ ਹਜ਼ਾਰ ਬਾਈ ਜੀ ਦੀ ਡਿਮਾਂਡ ਕਰਦੇ ਨੇ। ਬਾਈ ਜੀ, ਲੋਨ ਹੋ ਜੂ ਤੇ?
ਹਾਂਜੀ ਹਾਂ, ਹੋ ਜੀ।
ਲੋਨ ਕਿੰਨਾ ਕੁ ਹੋ ਜੂ ਜੇ ਕਿਸਾਨ ਵੀਰ ਲੈ ਕੇ ਜਾਵੇ?
ਚਾਰ ਸਾਢੇ ਚਾਰ, ਪੰਜ ਲੱਖ ਹੋ ਜੀ।
ਲੈ ਵੀ ਦੋ।
ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ। ਵੀਡੀਓ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਫੋਲੋ ਕਰ ਲਓ।